Preet Harpal ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। Preet Harpal ਜੀ, ਸਵਾਗਤ ਹੈ ਤੁਹਾਡਾ On Air ਤੇ।
ਬਹੁਤ ਬਹੁਤ ਧੰਨਵਾਦ ਜੀ, thank you very much.
ਪਹਿਲਾ ਸਵਾਲ ਮੇਰਾ ਅੱਜ ਇਹ ਹੈ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਮਰੀਕਾ ਵੱਲੋਂ ਇੱਕ ਅਵਾਰਡ ਮਿਲਿਆ, ਲੀਜਨ ਆਫ ਮੈਰਿਟ, ਜੋ ਕਿ ਅਮ, ਅ, ਤੁਹਾਨੂੰ ਦੱਸ ਦੇਣਾ ਅਮਰੀਕੀ ਜਾਂ ਤਾਂ ਅਮਰੀਕਾ ਦੇ ਵਿੱਚ ਕੋਈ ਉਹਨਾਂ ਦੇ ਫੌਜ ਦਾ ਕਮਾਂਡਰ ਵਧੀਆ ਕੰਮ ਕਰਦਾ ਹੈ ਜਾਂ ਬਾਕੀ ਦੇਸ਼ਾਂ ਦੇ ਵਿੱਚ ਕੋਈ ਪ੍ਰਧਾਨ ਮੰਤਰੀ ਵਧੀਆ ਕੰਮ ਕਰਦਾ ਹੈ, ਉਹਨੂੰ ਮਿਲਦਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਅਵਾਰਡ ਦੇ ਪ੍ਰਧਾਨ ਮੰਤਰੀ ਨੂੰ ਮਿਲਣਾ ਹੀ ਚਾਹੀਦਾ ਸੀ?
ਮੈਨੂੰ ਲੱਗਦਾ ਨਹੀਂ, ਕਿਉਂਕਿ ਅੱਜ ਸਾਰਾ ਪੰਜਾਬ ਜਿਹੜਾ ਉਹ ਆ ਕੇ ਦਿੱਲੀ ਦੇ ਬਾਰਡਰ ਤੇ ਬੈਠਾ ਹੈ ਔਰ ਉਹਦੀਆਂ ਜ਼ਮੀਨਾਂ, ਉਹਨਾਂ ਦਾ ਹੱਕ ਖੋਇਆ ਜਾ ਰਿਹਾ ਜਾ ਰਿਹਾ ਹੈ ਤੇ ਜੇ ਇਦਾਂ ਦੇ ਅਵਾਰਡ ਨਾਲ ਨਿਵਾਜਿਆ ਜਾ ਰਿਹਾ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਤੇ ਇਹ ਬੜੀ ਦੁਖਦਾਈ ਗੱਲ ਆ ਮੈਨੂੰ ਲੱਗਦਾ, ਕਿਉਂਕਿ ਅਸੀਂ ਪੰਜਾਬੀ ਹਾਂ ਔਰ ਪੰਜਾਬੀਆਂ ਨਾਲ ਸ਼ੁਰੂ ਤੋਂ ਹੀ ਸੈਂਟਰ ਸਰਕਾਰਾਂ ਜਿਹੜੀਆਂ ਨੇ ਉਹ ਧੱਕਾ ਕਰਦੀਆਂ ਆਈਆਂ। ਔਰ ਬਹੁਤ ਸਾਰੇ ਪੰਜਾਬੀ ਅਮਰੀਕਾ ਦੇ ਵਿੱਚ ਵੀ ਰਹਿੰਦੇ ਨੇ ਔਰ ਵੋਟਰ ਨੇ ਉੱਥੋਂ ਦੇ, ਔਰ ਉੱਥੋਂ ਦਾ ਜਿਹੜਾ ਪ੍ਰੈਜ਼ੀਡੈਂਟ ਆ ਉਹਨੂੰ ਚੁਣਿਆ ਹੁਣ ਲੋਕਾਂ ਨੇ ਵੋਟਾਂ ਪਾ ਕੇ, ਤੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਲੋਕਤੰਤਰ ਦੇ ਵਿੱਚ ਹਮੇਸ਼ਾ ਜਿਹੜਾ ਜਿਹੜੀ ਸਰਕਾਰ ਹੁੰਦੀ ਹੈ ਉਹ ਲੋਕਾਂ ਦੀ ਹੁੰਦੀ ਹੈ ਔਰ ਲੋਕਾਂ ਲਈ ਜਦੋਂ ਸਰਕਾਰ ਕੰਮ ਨਾ ਕਰੇ ਤੇ ਉਹਨਾਂ ਨੂੰ ਇਹੋ ਜਿਹੇ ਅਵਾਰਡ ਨਹੀਂ ਦੇਣੇ ਚਾਹੀਦੇ। ਕੀ ਹੈਗੀ ਆ ਪਿਛਲੇ ਛੇ ਸਾਲਾਂ ਤੋਂ ਇਸ ਭਾਰਤ ਦੇ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਨਵੀਂ ਯੂਨੀਵਰਸਿਟੀ ਬਣੀ ਹੋਵੇ। ਐਜੂਕੇਸ਼ਨ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ, ਅੱਗੇ ਹਰ ਇਨਸਾਨ ਵੱਧਦਾ ਐਜੂਕੇਸ਼ਨ ਕਰਕੇ। ਕੋਈ ਯੂਨੀਵਰਸਿਟੀ ਨਹੀਂ, ਕੋਈ ਹਸਪੀਟਲ ਨਹੀਂ ਜਿਹੜਾ ਸਾਡੀ ਹੈਲਥ ਦੇ ਨਾਲ ਰਿਲੇਟਡ ਚੀਜ਼ਾਂ ਨੇ, ਔਰ ਹੈਲਥ ਸਾਡੇ ਲਈ ਬਹੁਤ ਜ਼ਰੂਰੀ ਹੈ। ਔਰ ਸਿਵਾਏ ਜਾਤ ਪਾਤ ਇਹਦੇ ਸਿਵਾਏ ਤਾਂ ਮੈਂ ਕੁਛ ਹੁਣ ਤੱਕ ਕਿਸੇ ਵੀ ਵੱਡੇ ਚੈਨਲ 'ਤੇ ਸੁਣਿਆ ਨਹੀਂ, ਨਾ ਦੇਖਿਆ ਪਿਛਲੇ ਛੇ ਸਾਲਾਂ 'ਚੋਂ। ਅਵਾਰਡ ਕਿਹੜੀ ਚੀਜ਼ ਦਾ ਦਿੱਤਾ ਇਹਨੂੰ ਤਾਂ ਮੈਂ ਸੈਟਿੰਗ ਕਹਿ ਸਕਦਾ, ਕਿਉਂਕਿ ਪਿਛਲੀ ਵਾਰੀ ਟਰੰਪ ਆਏ ਸੀ ਇੱਥੇ, ਟਰੰਪ ਵੱਲੋਂ ਦਿੱਤਾ ਗਿਆ।
ਉਹਨਾਂ ਨੂੰ ਵੀ ਦਿੱਤਾ ਗਿਆ ਇਹ।
ਹਾਂ, ਤਾਂ ਬਸ ਫਿਰ ਦੋ ਉਹਦੇ ਦੋਨੋਂ ਦੋਸਤ ਨੇ ਔਰ ਦੋਨੋਂ ਇੱਕੋ ਮੈਂਟੈਲਿਟੀ ਦੇ ਬੰਦੇ ਆ। ਤਾਂ ਦੇਖੋ ਉਹਨਾਂ ਦੀ ਜਿਹੜੀ ਮੋਦੀ ਸਾਹਿਬ ਦੀ ਜਿਹੜੀ ਜਗ੍ਹਾ ਹੈ, ਜਿਹੜਾ ਉਹਨਾਂ ਦਾ ਅਹੁਦਾ ਆ, ਉਹਦੀ ਅਸੀਂ ਰਿਸਪੈਕਟ ਕਰਦੇ ਹਾਂ, ਪਰ ਜਿਹੜੀ ਉਹਨਾਂ ਦੀ ਵਿਚਾਰਧਾਰਾ ਆ ਉਹਦੇ ਮੈਂ ਹਮੇਸ਼ਾ ਹੀ ਖਿਲਾਫ ਰਿਹਾ।
ਸ਼ਹੀਦੀ ਦਿਹਾੜਿਆਂ ਦਾ ਹਫ਼ਤਾ ਚੱਲ ਰਿਹਾ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਕੀ ਲੱਗਦਾ ਨਹੀਂ ਕਿ ਜਿਹੜਾ ਇਤਿਹਾਸ ਆ ਉਹ ਆਪਣੇ ਆਪ ਨੂੰ ਦੁਹਰਾ ਰਿਹਾ?
ਬਿਲਕੁਲ ਸਹੀ। ਅੱਗੇ ਅਸੀਂ ਮਾਤਾ ਗੁਜਰੀ ਜੀ ਦੇ ਗੋਦ ਦੇ ਵਿੱਚ ਇਹ ਦਿਨ ਕੱਟਦੇ ਸੀਗੇ, ਕਿਉਂਕਿ ਛੋਟੇ ਸਾਹਿਬਜ਼ਾਦੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ, ਔਰ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਗੁਰੂ ਪਾਤਸ਼ਾਹ, ਨੌਵੀਂ ਪਾਤਸ਼ਾਹੀ, ਉਹਨਾਂ ਦੀ ਗੋਦ ਦੇ ਵਿੱਚ ਅਸੀਂ ਦਿਨ ਕੱਟ ਰਹੇ ਹਾਂ। ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਉਹਨਾਂ ਦੀ ਗੋਦ ਦਾ ਨਿੱਘ ਜਿਹੜਾ ਉਹ ਉੱਦਾਂ ਦਾ ਹੀ ਹੈ ਜਿੱਦਾਂ ਦਾ ਮਾਤਾ ਗੁਜਰੀ ਜੀ ਦੀ ਗੋਦ ਦਾ ਨਿੱਘ ਆ। ਔਰ ਅੱਜ ਅਸੀਂ ਪੰਜਾਬ ਦਾ ਜਿੰਨਾ ਵੀ ਵਾਸੀ ਹੈ ਉਹ ਇਸ ਗੱਲ ਨੂੰ ਲੈ ਕੇ ਦੁਖੀ ਹੈ, ਕਿਉਂਕਿ ਇਹ ਦਿਨ ਜਿਹੜੇ ਸੀਗੇ ਇਹ ਦਿਨ ਸਾਡੇ ਸੀਗੇ ਸਰਹੰਦ ਸਾਹਿਬ ਮਨਾਉਣ ਦੇ, ਔਰ ਅੱਜ ਸਾਡਾ ਸਾਰਾ ਦਾ ਸਾਰਾ ਪੰਜਾਬ ਜਿਹੜਾ ਅੱਧਾ ਲਗਭਗ ਪੰਜਾਬ ਜਿਹੜਾ ਉਹ ਇੱਥੇ ਆ ਕੇ ਬੈਠਾ ਸਿਰਫ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ, ਗਲਤ ਕਾਨੂੰਨਾਂ ਕਰਕੇ।
ਜੇਕਰ ਅਸੀਂ ਗੱਲ ਕਰੀਏ ਉਦਯੋਗਪਤੀਆਂ ਉਦਯੋਗਪਤੀਆਂ ਦੇ ਘਰ ਕੋਈ ਖੁਸ਼ੀ ਦੀ ਗੱਲ ਆਉਂਦੀ ਹੈ ਤਾਂ ਪ੍ਰਧਾਨ ਮੰਤਰੀ ਵਧਾਈ ਦੇਣ ਵੀ ਪਹੁੰਚ ਜਾਂਦੇ ਆ ਤਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਕਿਸਾਨਾਂ ਨੂੰ ਪੱਚੀ ਤਾਰੀਖ ਦੇ ਇੱਥੇ ਡਟੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਨ ਲਈ ਹਜੇ ਤੱਕ ਨਹੀਂ ਆਏ, ਇਸ ਬਾਰੇ?
ਕਿਉਂਕਿ ਕੋਈ ਵੀ ਹਾਕਮ ਜ਼ਿੱਦੀ ਨਹੀਂ ਹੋਣਾ ਚਾਹੀਦਾ। ਇਹ ਹਾਕਮ ਜਿੱਥੋਂ ਤੱਕ ਮੇਰੇ ਧਿਆਨ ਦੇ ਵਿੱਚ ਆਉਂਦਾ, ਜਦੋਂ ਜਦੋਂ ਤੱਕ ਜਦੋਂ ਦਾ ਛੇ ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ, ਚਾਹੇ ਨੋਟਬੰਦੀ ਹੋਈ, ਚਾਹੇ ਉਸ ਤੋਂ ਬਾਅਦ ਨਵੇਂ ਨਵੇਂ ਇਹਨਾਂ ਨੇ ਤਿੰਨ ਸੌ ਸੱਤਰ ਇਹਨਾਂ ਨੇ ਹਟਾਈ, ਜੀ ਐਸ ਟੀ ਲਾਗੂ ਕੀਤੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹਮੇਸ਼ਾ ਹੀ ਜ਼ਿੱਦੀ ਰਿਹਾ। ਹਾਕਮ ਕਦੇ ਜ਼ਿੱਦੀ ਨਹੀਂ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਕਿਹਾ ਵੀ ਲੋਕਤੰਤਰ ਦੇ ਵਿੱਚ ਲੋਕਾਂ ਦਾ ਹਾਕਮ ਹੁੰਦਾ, ਹਮੇਸ਼ਾ ਲੋਕਾਂ ਦੇ ਹਿੱਤ ਦੀ ਗੱਲ ਕਰਦਾ ਹੁੰਦਾ। ਇਹਨਾਂ ਨੇ ਲੋਕਾਂ ਦੇ ਹਿੱਤ ਦੀ ਗੱਲ ਨਹੀਂ ਕੀਤੀ। ਅਤੇ ਜਦੋਂ ਤੱਕ ਇਹਨਾਂ ਕਾਨੂੰਨਾਂ ਦੀ ਗੱਲ ਹੈ, ਮੈਨੂੰ ਲੱਗਦਾ ਕਿ ਪੰਜਾਬ 'ਤੇ ਇਹਨਾਂ ਦੀ ਕਿਤੇ ਐਗਜ਼ਿਸਟ ਹੀ ਨਹੀਂ ਕਰਦਾ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਕਦੀ ਅਹਿਮੀਅਤ ਨਹੀਂ ਮਿਲੀ, ਇਸ ਪਾਰਟੀ ਨੂੰ ਕਦੀ ਇਹਨਾਂ ਨੂੰ ਚੁਣਿਆ ਨਹੀਂ ਗਿਆ ਉੱਥੇ, ਔਰ ਜਿਹੜਾ ਜਿਹੜਾ ਇਹਨਾਂ ਦਾ ਅਲਾਇੰਸ ਸੀਗਾ ਉਹ ਵੀ ਆਲਮੋਸਟ ਡਨ ਹੋ ਚੁੱਕਿਆ ਪੰਜਾਬ 'ਚੋਂ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਜ਼ਿੱਦ ਆ, ਇਹ ਇਹੀ ਇਹਨਾਂ ਨੂੰ ਲੈ ਕੇ ਬੈਠੂਗੀ, ਕਿਉਂਕਿ ਜਦੋਂ ਲੋਕ ਹਿੱਤ ਦੀ ਗੱਲ ਹੋਵੇ ਤੇ ਫਿਰ ਜਿਹੜੇ ਹਾਕਮ ਨੇ ਉਹਨਾਂ ਨੂੰ ਇਹ ਗੱਲ ਸੁਣਨੀ ਚਾਹੀਦੀ ਆ।
ਇੱਕ ਇੰਡਸਟਰੀ ਨਾਲ ਸੰਬੰਧ ਸਵਾਲ ਹੈ, ਲੱਗਦਾ ਨਹੀਂ ਕਿ ਇਹ ਜਿਹੜੇ ਕਿਸਾਨੀ ਅੰਦੋਲਨ ਦੇ ਨਾਲ ਇੰਡਸਟਰੀ ਦਾ ਰੁੱਖ ਵੀ ਬਦਲ ਗਿਆ, ਗਾਣਿਆਂ ਦਾ ਰੁੱਖ ਵੀ ਬਦਲ ਗਿਆ, ਗਾਣੇ ਵੀ ਹੁਣ ਇਨਕਲਾਬੀ ਆਉਣ ਲੱਗ ਗਏ ਆ?
ਦੇਖੋ, ਹਰ ਚੀਜ਼ ਨਾ ਮੈਂ ਸੁਣਦਾ ਹੁੰਦਾ ਸੀ ਬਜ਼ੁਰਗਾਂ ਤੋਂ, ਹਰ ਚੀਜ਼ ਜੋ ਵੀ ਹੁੰਦੀ ਉਹ ਚੰਗੇ ਲਈ ਹੁੰਦੀ, ਮਹਾਰਾਜ ਚੰਗੇ ਲਈ ਕਰਦਾ। ਭਾਵੇਂ ਅਸੀਂ ਬਹੁਤ ਅਲੱਗ ਸੰਘਰਸ਼ ਨੂੰ ਲੈ ਕੇ ਇੱਥੇ ਬੈਠੇ ਹੋਏ ਹਾਂ, ਪਰ ਮੈਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਿਹਾ ਕਿ ਜਿਹੜੇ ਸਾਡੇ ਨੌਜਵਾਨਾਂ ਦਾ ਜਿਹੜਾ ਸੁਣਨ ਦਾ ਨਜ਼ਰੀਆ ਉਹ ਅਲੱਗ ਹੋ ਗਿਆ। ਉਹ ਸਾਡੇ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਜਿਹੜੇ ਗਾਣੇ ਬਣ ਰਹੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਮਾਈਲੇਜ ਮਿਲ ਰਹੀ ਹੈ। ਸੋ ਇਹ ਇੱਕ ਚੰਗਾ ਮੈਸੇਜ ਵੀ ਆ। ਔਰ ਦੂਸਰੀ ਗੱਲ ਇਹ ਹੈ ਕਿ ਇਸ ਜਿਹੜਾ ਜਿਹੜੇ ਟੈਂਟ ਦੇ ਥੱਲੇ ਅਸੀਂ ਖੜ੍ਹੇ ਹਾਂ, ਇਸ ਝੰਡੇ ਦੇ ਥੱਲੇ ਹਿੰਦੂ, ਸਿੱਖ, ਮੁਸਲਿਮ, ਈਸਾਈ, ਜਿਨ੍ਹਾਂ ਨੂੰ ਹਮੇਸ਼ਾ ਹੀ ਤੋੜਿਆ ਗਿਆ, ਜਿਨ੍ਹਾਂ ਨੂੰ ਹਮੇਸ਼ਾ ਹੀ ਵੰਡਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਸਾਰੇ ਇਸ ਝੰਡੇ ਦੇ ਥੱਲੇ ਅੱਜ ਬੈਠੇ ਨੇ। ਸੋ ਮੈਨੂੰ ਲੱਗਦਾ ਕਿ ਇਹ ਬੜੀ ਚੰਗੀ ਗੱਲ ਚੰਗੀ ਗੱਲ ਵੀ ਹੋ ਰਹੀ ਹੈ, ਚੰਗਾ ਸੁਨੇਹਾ ਵੀ ਆ। ਪਰ ਜਿੱਥੇ ਤੱਕ ਮੰਗਾਂ ਦੀ ਗੱਲ ਆ, ਉਹ ਮੰਗਾਂ ਉਹਨਾਂ ਨੂੰ ਮਨਾ ਕੇ ਹਟਾਂਗੇ, ਕਿਉਂਕਿ ਉਹਨੂੰ ਇਸ ਗੱਲ ਦਾ ਪਤਾ, ਅਦਰਵਾਈਜ਼ ਨਹੀਂ ਤਾਂ ਹੁਣ ਤੱਕ ਇਹ ਸੰਘਰਸ਼ ਸਾਡਾ ਖਰਾਬ ਹੋ ਚੁੱਕਿਆ ਹੁੰਦਾ ਬਾਕੀ ਦੀਆਂ ਸਟੇਟਾਂ ਵਾਂਗੂ, ਕਿਉਂਕਿ ਉਹਨੂੰ ਪਤਾ ਕਿ ਜਿਹੜੇ ਪੰਜਾਬੀ ਨੇ ਉਹ ਜਦੋਂ ਕਰਨ 'ਤੇ ਆਉਂਦੇ ਆ ਤਾਂ ਫਿਰ ਉਹ ਕਰਕੇ ਹੀ ਜਾਂਦੇ ਨੇ। ਇਸ ਕਰਕੇ ਉਹ ਸੋਚ ਰਿਹਾ ਹੋਊਗਾ, ਥੋੜ੍ਹਾ ਟਾਈਮ ਲਾ ਕੇ ਕਰੂਗਾ, ਪਰ ਹੋਊਗਾ ਉਹ ਸਾਰਾ ਕੁਝ ਜੋ ਅਸੀਂ ਚਾਹੁੰਦੇ ਹਾਂ।
ਇੱਕ ਰਿਕੁਐਸਟ ਆ ਤੁਹਾਡੇ ਅੱਗੇ, ਕੋਈ ਇਸ ਅੰਦੋਲਨ ਪ੍ਰਤੀ, ਕਿਸਾਨੀ ਪ੍ਰਤੀ ਕੋਈ ਤੁਸੀਂ ਦੋ ਲਾਈਨਾਂ ਲਿਖੀਆਂ ਹੋਣ, ਉਹ ਜ਼ਰੂਰ ਦੱਸੋ।
ਹਾਂਜੀ, ਹੁਣੇ ਦੋ ਚਾਰ ਦਿਨ ਪਹਿਲਾਂ ਮੈਂ ਕੀਤਾ ਸੀ, ਕਿਉਂਕਿ ਸਾਡਾ ਫਰਜ਼ ਵੀ ਬਣਦਾ ਔਰ ਇਸ ਵੇਲੇ ਸਾਨੂੰ ਜਿਹੜੀ ਲੋਕਾਂ ਦੀ ਗੱਲ ਆ ਉਹ ਕਲਮ ਥਰੂ ਲੋਕਾਂ ਦੇ ਤੱਕ ਪਹੁੰਚਾਉਣੀ ਚਾਹੀਦੀ ਆ। ਸੋ ਉਹ ਸੀਗਾ, ਹੋ ਨੀ ਤੂੰ ਜਦੋਂ ਜਦੋਂ ਦਿੱਲੀਏ ਜਵਾਨ ਹੋਏਂਗੀ, ਸਿਹਰੇ ਲਾ ਕੇ ਤੈਨੂੰ ਵਿਆਹੁਣ ਲਈ ਪੰਜਾਬ ਆਊਗਾ। ਨੀ ਤੂੰ ਜਦੋਂ ਜਦੋਂ ਦਿੱਲੀਏ ਜਵਾਨ ਹੋਏਂਗੀ, ਸਿਹਰੇ ਲਾ ਕੇ ਤੈਨੂੰ ਵਿਆਹੁਣ ਲਈ ਪੰਜਾਬ ਆਊਗਾ।
ਅੜੇਂਗੀ ਤਾਂ ਝੜੇਂਗੀ ਇਹ ਪੱਕੀ ਗੱਲ ਆ, ਅੜੇਂਗੀ ਤਾਂ ਝੜੇਂਗੀ ਇਹ ਪੱਕੀ ਗੱਲ ਆ, ਗਲੇ ਲਾਵੇਂਗੀ ਤਾਂ ਲੈ ਕੇ ਗੁਲਾਬ ਆਊਗਾ। ਜਦੋਂ ਜਦੋਂ ਦਿੱਲੀ ਏ ਜਵਾਨ ਹੋਏਂਗੀ, ਸਿਰੇ ਲਾ ਕੇ ਤੈਨੂੰ ਵਿਆਹੁਣ ਲਈ ਪੰਜਾਬ ਆਊਗਾ। ਔਰ ਇੱਕ ਗੱਲ ਮੈਂ ਕਲੀਅਰ ਕਰ ਦਿਆਂ, ਕਈ ਵਾਰੀ ਮੈਨੂੰ ਮੈਸੇਜ ਆਉਂਦੇ ਕਿ ਭਾਜੀ ਦਿੱਲੀ ਵਾਲੇ ਲੋਕ ਸਪੋਰਟ ਕਰ ਰਹੇ ਆ, ਉਹਨਾਂ ਦਾ ਦਿਲੋਂ ਸ਼ੁਕਰੀਆ, ਧੰਨਵਾਦ ਹੈ, ਪਰ ਇੱਥੇ ਦਿੱਲੀ ਦੇ ਲੋਕਾਂ ਦੀ ਗੱਲ ਨਹੀਂ ਹੋ ਰਹੀ, ਇੱਥੇ ਤਖਤ ਦੀ ਗੱਲ ਹੋ ਰਹੀ ਆ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ ਭਾਈ। ਇਹ ਸਨ Preet Harpal ਕਿ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਵਾਰਡ ਮਿਲਿਆ ਅਮਰੀਕਾ ਵੱਲੋਂ, ਉਹ ਇੱਕ ਸੈਟਿੰਗ ਤਹਿਤ ਹੈ, ਕਿਉਂਕਿ ਉਹਨਾਂ ਦੀ ਦੋਸਤੀ ਸੀ ਡੋਨਾਲਡ ਟਰੰਪ ਨਾਲ, ਆਪਣੀ ਦੋਸਤੀ ਨਿਭਾਈ ਹੈ, ਪਰ ਅਵਾਰਡ ਵਾਲੀ ਕੋਈ ਗੱਲ ਨਹੀਂ ਦਿਖਾਈ ਦੇ ਰਹੀ, ਅਵਾਰਡ ਵਾਲੇ ਉਹਨਾਂ ਦੇ ਕੋਈ ਕੰਮ ਨਹੀਂ ਦਿਖਾਈ ਦੇ ਰਹੇ। ਨਾਲ ਹੀ ਉਹਨਾਂ ਨੇ ਆਪਣੇ ਕਿਹਾ ਕਿ ਜਿਹੜੀ ਇਹ ਸਰਕਾਰ ਹੈ ਇਸ ਨੂੰ ਦੇਖ ਲੈਣਾ ਚਾਹੀਦਾ ਕਿ ਜਿਹੜੇ ਕਿਸਾਨ ਹੈ ਉਹ ਸੜਕਾਂ ਉੱਪਰ ਨੇ, ਕਿਸਾਨੀ ਅੰਦੋਲਨ ਚੱਲ ਰਿਹਾ ਤੇ ਕਿਸਾਨਾਂ ਦੀ ਆਵਾਜ਼ ਸਮਝਣੀ ਚਾਹੀਦੀ ਹੈ। ਇਹ ਪੰਜਾਬ ਦੇ ਲੋਕ ਹੈ, ਇਹ ਪਿੱਛੇ ਹਟਣ ਵਾਲੇ ਨਹੀਂ, ਅੱਗੇ ਵਧਣ ਵਾਲੇ ਨੇ। ਕੈਮਰਾ ਪਰਸਨ ਕਮਲ ਗਿੱਲ ਦੇ ਨਾਲ ਮਨਿੰਦਰਜੀਤ ਸਿੱਧੂ, on air.